ਆ ਜਾਣ ਦੇ ਅੱਜ ਇਹਨਾਂ ਨੂੰ, ਕਰਦੀ ਆ ਮੈਂ ਵੀ ਗੱਲ।
ਸੌਰੀ ਨਹੀਂ ਬਾਪੂ ਜੀ, ਮੈਂ ਸ਼ਹਿਰ ਜਾਣਾ।
ਨੀ ਖੜ ਜਾ ਇੱਕ ਥਾਂ, ਜੇ ਤੇਥੋਂ ਖੜਿਆ ਜਾਂਦਾ। ਮੰਨੋ ਦੇ ਜਾਣੀ ਤੇ ਮੈਂ ਫੌੜਾ ਮਾਰਨਾ। ਮੇਰਾ ਤਾਂ ਪਹਿਲਾਂ ਹੀ ਪਾਰਾ ਵਧਿਆ ਪਿਆ, ਹੋਰ ਨਾ ਤਪਾ ਮੈਨੂੰ।
बीबी जी, 10 बंदे की रोटी लेके जाना है क्या? छोटे सरदार कहा आएगा?
ਬੇ ਰੋਟੀ ਹਾਲੇ ਕਿੱਥੇ ਮੱਚਣਿਆ, ਹਜੇ ਤਾਂ ਸਵੇਰ ਦਾ ਸਿਆਪਾ ਹੀ ਨਹੀਂ ਮੁੱਕਿਆ। ਆ ਨਾਲੇ ਕਿੰਨੀ ਵਾਰ ਕਿਹਾ ਤੇਰੇ ਸਰਦਾਰ ਨੂੰ ਵੀ ਇਹਨਾਂ ਨੂੰ ਰਾਸ਼ਨ ਪਾਣੀ ਖੇਤ 'ਚ ਹੀ ਦੇ ਦਿਆ ਕਰੋ।
बर्फ का दो डोंगा दे दो जी।
ਆ ਜਾਣ ਦੇ ਅੱਜ ਇਹਨਾਂ ਨੂੰ, ਕਰਦੀ ਆ ਮੈਂ ਵੀ ਗੱਲ। ਨਾਲੇ ਕਿੰਨੀ ਵਾਰ ਕਿਹਾ ਵੀ ਮੈਂ ਇੱਥੇ ਨਹੀਂ ਰਹਿਣਾ, ਮੇਰਾ ਇੱਥੇ ਦਮ ਘੁੱਟਦਾ। ਸਾਰਾ ਦਿਨ ਪਸ਼ੂਆਂ ਨਾਲ ਪਸ਼ੂ ਹੋਈ ਰਹਿੰਦੇ ਆ, ਨਾ ਖਾਣ ਦਾ ਟਾਈਮ ਤੇ ਨਾ ਪਹਿਨਣ ਦਾ ਟਾਈਮ।
ਰੋਟੀ ਨਹੀਂ ਖਾਧੀ? ਰੋਟੀ ਤਾਂ ਖਾ ਲੈਣੀ ਸੀ। ਰੋਟੀ ਨਾਲ ਕਾਹਦਾ ਗੁੱਸਾ?
ਮੈਨੂੰ ਕਿਸੇ ਨਾਲ ਕੋਈ ਗੁੱਸਾ ਨਹੀਂ ਹੈਗਾ, ਮੈਨੂੰ ਭੁੱਖ ਨਹੀਂ ਹੈਗੀ।
ਓਏ ਅੰਨ ਦਾ ਨਿਰਾਦਰ ਨਹੀਂ ਕਰੀਦਾ, ਜਿੰਨੀ ਭੁੱਖ ਹੈ ਖਾ ਲੈ। ਉਹ ਮੇਰਾ ਬੁੱਗਾ ਬਣ ਕੇ ਖਾ ਲੈ।
ਉਹ ਬਸ ਬਸ, ਰਹਿਣ ਦੋ ਬੁੱਗੇ ਨੂੰ। ਕਦੇ ਪੁੱਛਿਆ ਵੀ ਕਿਵੇਂ ਲੰਘਦਾ ਮੇਰਾ ਦਿਨ? ਨਾਲੇ ਕਿੰਨੀ ਵਾਰ ਕਿਹਾ ਆ ਜੱਗੀ ਨੂੰ ਵਿਆਹ ਲਓ, ਪਰ ਮੇਰੀ ਇੱਥੇ ਕੋਈ ਸੁਣਦਾ ਹੀ ਨਹੀਂ ਹੈਗਾ। ਕਿਤੇ ਮੈਨੂੰ ਵੀ ਸੁੱਖ ਦਾ ਸਾਹ ਆ ਜਾਊਗਾ।
ਉਹ ਕੋਈ ਨਾ, ਵਿਆਹ ਲਾਂਗੇ ਬੁੱਗੇ ਮੇਰੇ, ਕੋਈ ਨਾ, ਉਹਦੀ ਪੜ੍ਹਾਈ ਥੋੜੀ ਖਰਾਬ ਕਰਨੀ ਆਪਾਂ।
ਅੱਛਾ, ਉਹਦਾ ਵਿਚਾਰੇ ਦਾ ਹੀ ਸੋਚੀ ਜਾਇਓ, ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਉਹਦਾ ਨਾ ਗੋਗਾ ਕਰਿਓ। ਬਸ ਮੈਂ ਨਹੀਂ ਰਹਿਣਾ ਹੁਣ, ਕਿੰਨੇ ਸਾਲ ਇੱਥੇ ਮੈਂ ਲਾਤੇ, ਹੁਣ ਜਿਹੜੀ ਨਵੀਂ ਆਊਗੀ ਉਹ ਇੱਥੇ ਰਹੂਗੀ। ਇੱਕ ਗੱਲ ਦੱਸ ਦੋ, ਤੁਸੀਂ ਸ਼ਹਿਰ ਜਾਣਾ ਜਾਂ ਨਹੀਂ ਜਾਣਾ?
ਉਹ ਕੋਈ ਨਾ, ਇੰਨਾ ਗੁੱਸਾ ਨਹੀਂ ਕਰੀਦਾ, ਸ਼ਹਿਰ ਵੀ ਵਗ ਜਾਂਗੇ। ਉਹ ਮੈਂ ਤਾਂ ਐਂ ਕਹਿੰਦਾ ਸੀ, ਜਵਾਕ ਛੋਟੇ ਆ, ਦਾਦਾ ਦਾਦੀ ਕੋਲੇ ਰਹਿ ਕੇ ਪਲ ਜਾਣਗੇ।
ਅੱਛਾ ਜੀ, ਜਿਨ੍ਹਾਂ ਦੇ ਦਾਦਾ ਦਾਦੀ ਨਹੀਂ ਹੁੰਦੇ, ਕੀ ਉਹਨਾਂ ਦੇ ਜਵਾਕ ਨਹੀਂ ਪਲਦੇ?
ਉਹ ਕੋਈ ਨਾ, ਜੇ ਤੂੰ ਇੰਨੀ ਜਿੱਦ ਕਰਦੀ ਆ, ਮੈਂ ਕਰਦਾ ਬਾਪੂ ਨਾਲ ਗੱਲ। ਉਹ ਹੁਣ ਤਾਂ ਖਾ ਲਾ ਮੇਰੇ ਬੁੱਗੇ, ਲੈ ਛਕ ਲੈ ਇੱਕ ਅੱਧੀ।
ਚਲ ਠੀਕ ਆ, ਹੁਣ ਤਾਂ ਖਾ ਲੈਨੀ ਆ ਮੈਂ ਰੋਟੀ, ਪਰ ਜੇ ਤੁਸੀਂ ਬਾਪੂ ਜੀ ਨਾਲ ਗੱਲ ਨਾ ਕੀਤੀ ਨਾ, ਫਿਰ ਮੇਥੋਂ ਬੁਰਾ ਕੋਈ ਨਹੀਂ।
ਉਹ ਕੋਈ ਨਾ ਬੁੱਗੇ, ਮੈਂ ਕਰਦਾ ਬਾਪੂ ਨਾਲ ਗੱਲ, ਖਾ ਲੈ ਤੂੰ ਰੋਟੀ।
ਮੈਂ ਸੌਦੇ ਪੱਤੇ ਲਈ ਸ਼ਹਿਰ ਚੱਲਿਆ, ਤੂੰ ਟਾਈਮ ਨਾਲ ਵਗ ਜੀਂ ਖੇਤ। ਜਿੰਨਾ ਚਿਰ ਉੱਤੇ ਨਾ ਨਾ ਖੜੇ ਰਹੀਏ, ਓਨਾ ਚਿਰ ਕੰਮ ਨਹੀਂ ਕਰਦੇ ਹੈਗੇ ਲੇਬਰ ਵਾਲੇ। ਹਾਂ, ਇੱਥੇ ਹੀ ਨਾ ਬੈਠਾ ਰਹੀਂ ਕਿਤੇ।
ਉਹ ਤਾਂ ਠੀਕ ਹੈ, ਪਰ ਬਾਪੂ ਜੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲ ਕਰਨੀ ਸੀ? ਕੀ ਗੱਲ ਕਰਨੀ ਸੀ?
ਉਹ
ਸਹੁਰੇ ਜਾਣਾ ਹੋਣਾ? ਉਹ ਕੋਈ ਨਹੀਂ, ਜਾ ਆਈਂ, ਸਹੁਰੇ ਵੀ ਜਾ ਆਈਂ।
ਨਹੀਂ।
ਆ ਥੋੜਾ ਜਿਹਾ ਕੰਮ ਕਾਰ ਦਾ ਜਿਹੜਾ ਜ਼ੋਰ ਆ ਨਾ, ਇਹ ਨਿਕਲ ਜੇ, ਫਿਰ ਚਲੇ ਜਾਈਂ।
ਸਹੁਰੇ ਨਹੀਂ ਬਾਪੂ ਜੀ, ਮੈਂ ਸ਼ਹਿਰ ਜਾਣਾ ਟੱਬਰ ਸਮੇਤ, ਉਹ ਵੀ ਸਦਾ ਲਈ।
ਸ਼ਹਿਰ ਜਾਣਾ ਤੇ ਉਹ ਵੀ ਟੱਬਰ ਸਮੇਤ? ਕਿਉਂ, ਪਿੰਡ ਤੋਂ ਜੀ ਅੱਕ ਗਿਆ?
ਬਸ ਜਿਵੇਂ ਮਰਜ਼ੀ ਸਮਝ ਲਓ।
ਉਹ ਪਤਾ ਵੀ ਆ ਸ਼ਹਿਰ ਦੇ ਕਿੰਨੇ ਖਰਚੇ ਨੇ, ਕਿਰਾਇਆ ਹੀ ਨਹੀਂ ਮਾਣ ਹੈਗਾ, ਅਖੇ ਸ਼ਹਿਰ ਜਾਣਾਗਾ।
ਉਹ ਮੈਂ ਤਾਂ ਸਾਰੀ ਗੱਲ ਸਮਝਾਤੀ, ਪਰ
ਪਰ ਕੀ?
ਮੈਂ ਬਥੇਰਾ ਸਮਝਾ ਲਿਆ, ਉਹ ਨਹੀਂ ਮੰਨਦੀ।
ਅੱਛਾ, ਤਾਂ ਗੱਲ ਇੱਥੋਂ ਤੱਕ ਆਣ ਪਹੁੰਚੀ ਹੈਗੀ। ਸ਼ੱਕ ਜਿਹਾ ਤਾਂ ਮੈਨੂੰ ਵੀ ਰਾਤ ਹੋਇਆ ਸੀ ਜਦੋਂ ਬੱਚੇ ਇੱਧਰ ਟੀਵੀ ਦੇਖਣ ਆਏ। ਉਹ ਕੋਈ ਨਹੀਂ, ਚਲਿਆ ਜਾਈਂ, ਆ ਬੀਜ ਬਿਜਾਈ ਦਾ ਕੰਮ ਨਿਬੜ ਜੇ। ਉਹ ਜੱਗੀ ਹੁਣ ਪੜ੍ਹਾਈ ਕਰੂ ਕਿ ਖੇਤੀ ਕਰੂਗਾ?
ਬਾਪੂ, ਸਮਝ ਲਓ ਹੁਣ ਤੁਸੀਂ, ਮੈਂ ਹੁਣ ਹੋਰ ਨਹੀਂ ਰੁਕ ਸਕਦਾ ਤੇ ਮੈਨੂੰ ਰੋਕਿਓ ਵੀ ਨਾ।
ਭਾਈ, ਅਸੀਂ ਨਹੀਂ ਰੋਕਦੇ ਤੈਨੂੰ। ਤੂੰ ਬਹੂ ਦਾ ਚੱਕਿਆ ਚਕਾਇਆ ਬੋਲਦਾ ਹੈ। ਤੂੰ ਸਾਡਾ ਰੁਕਿਆ ਕਦੋਂ ਰੁਕਦਾ ਹੈ? ਮੈਂ ਇਕੱਲੀ ਕਿੱਥੇ ਕਿੱਥੇ ਟੱਕਰਾਂ ਮਾਰੂੰਗੀ?
ਉਹ ਬੇਬੇ, ਹੁਣ ਮੈਂ ਕੀ ਕਰਾਂ? ਉਹ ਮਨਜੀਤ ਨਹੀਂ ਮੰਨਦੀ, ਮੇਰੀ ਵੀ ਮਜਬੂਰੀ ਸਮਝੋ।
ਭਈ ਜਿਵੇਂ ਤੇਰਾ ਟੱਬਰ ਕਹਿੰਦਾ ਉਵੇਂ ਕਰ ਲੈ, ਅਸੀਂ ਤਾਂ ਔਖੇ ਸੌਖੇ ਹੋਰ ਸਾਰ ਲਾਂਗੇ, ਤੂੰ ਆਪਦੇ ਟੱਬਰ ਨੂੰ ਸ਼ਹਿਰ ਲੈ ਜਾ।
ਉਹ ਚੱਲ ਚੰਗਾ, ਜਾ ਵਗ ਜਾ। ਜਦੋਂ ਕਿਸੇ ਕੰਜਰ ਦੀ ਮੰਨਣੀ ਨਹੀਂ, ਫਿਰ ਕਹਿਣ ਦਾ ਵੀ ਤੁਹਾਨੂੰ ਕੀ ਫਾਇਦਾ ਗਾ? ਜਾ, ਨਿਕਲ ਜਾ ਜਿੱਥੇ ਜਾਈਦਾ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਜਾਣਾ ਬੇਟਾ, ਤੇਰਾ ਜੀ ਲੱਗ ਜੂਗਾ?
ਨਹੀਂ ਦਾਦੂ ਜੀ, ਜੀ ਤਾਂ ਨਹੀਂ ਲੱਗਣਾ।
ਫੇਰ ਪੁੱਤ ਤੂੰ ਮੇਰੇ ਕੋਲੇ ਰਹਿ। ਮੈਨੂੰ ਪਾਣੀ ਕੌਣ ਫੜਾਇਆ ਕਰੂਗਾ? ਹੈਂ? ਆਪਣਾ ਸਹਿਜ ਕਿੱਥੇ ਹੈਗਾ? ਉਹਨੂੰ ਬੁਲਾ।
ਸਹਿਜ ਵੀਰੇ, ਦਾਦੂ ਬੁਲਾਉਂਦੇ ਆ, ਆ ਜਾ।
ਆ ਓਏ, ਕੀ ਗੱਲ, ਤੂੰ ਮਗਰ ਮਗਰ ਤੁਰਿਆ ਫਿਰਦਾਗਾ, ਹੈਂ? ਦਾਦੂ ਦਾ ਮੋਹ ਨਹੀਂ ਆਉਂਦਾ, ਹੈਂ? ਲੈ, ਲੈ ਫੜ, ਕੁਛ ਖਾ ਲਿਓ। ਵਧੀਆ ਪੜ੍ਹਨਾਗਾ, ਠੀਕ ਆ? ਕੋਈ ਆਪਾਂ ਨੂੰ ਆਏਂ ਨਾ ਕਹਿ ਦੇ ਵੀ ਇਹ ਪਿੰਡ ਚੋਂ ਆਏ ਹੋਏ ਨੇ ਬੱਚੇ, ਪੜ੍ਹਾਈ ਦੇ ਹਿਸਾਬ ਨਾਲ ਕਮਜ਼ੋਰ ਨੇ, ਠੀਕ ਆ? ਫਸਟ ਆਉਣਾ ਪੁੱਤ ਕਮਲ ਕੇ, ਜਿਵੇਂ ਇੱਥੇ ਆਉਣੇ ਹੁੰਦੇ ਹੋਗੇ, ਹੈਨਾ? ਆ ਜਾਇਆ ਕਰਿਓ ਮੈਨੂੰ ਮਿਲਣ ਛੁੱਟੀ ਵਾਲੇ ਦਿਨ, ਠੀਕ ਆ? ਤੇਰਾ ਪਿਓ ਤਾਂ ਪਤਾ ਨਹੀਂ ਤੁਹਾਨੂੰ ਮਿਲਾ ਕੇ ਲੈ ਕੇ ਜਾਊ ਕਿ ਨਹੀਂ ਜਾਊਗਾ। ਹਾਂ ਪੁੱਤ, ਤੇਰਾ ਦਾਦੂ ਉੱਧਰ ਜੀ ਤੁਹਾਡੇ ਬਿਨਾਂ। ਚੰਗਾ ਸ਼ੇਰੋ, ਚੰਗਾ।
ਲੈ ਮਨਜੀਤ ਪੁੱਤ, ਆ ਚ ਰੋਟੀਆਂ।
ਬੇਬੇ ਜੀ, ਇਹਦੀ ਕੀ ਲੋੜ ਸੀ?
ਕਿਉਂ ਪੁੱਤ, ਹੁਣ ਕਵੇਲਾ ਹੋ ਜੂ ਜਾਂਦੀ ਨੂੰ।
ਠੀਕ ਹੈ ਬੇਬੇ ਜੀ।
ਜਿਉਂਦੀ ਵਸਦੀ ਰਹਿ ਭਾਈ।
ਚੰਗਾ।
ਚੱਲ ਬੱਚਿਆਂ ਨੂੰ ਮਿਲਾ ਕੇ ਲੈ ਜਾਇਆ ਕਰੋ ਛੁੱਟੀ ਵਾਲੇ ਦਿਨ।
ਠੀਕ ਹੈ ਪੁੱਤ, ਦਾਦੀ ਨੂੰ ਵੀ ਮਿਲ ਲਓ।
ਪੜ੍ਹਿਓ ਪੁੱਤ ਮਨ ਲਾ ਕੇ, ਠੀਕ ਹੈ? ਹਾਂ, ਪੜ੍ਹਦੇ ਹੁੰਦੇ ਆ, ਸਿਆਣੇ ਬੱਚੇ ਬਣ ਕੇ ਪੜ੍ਹਨਾ।
ਪੈਰੀਂ ਪੈਨੇ ਬਾਪੂ ਜੀ।
ਇਹਨੂੰ ਕਹਿ ਦੇ, ਇਹ ਜਾ ਤਾਂ ਰਿਹਾਗਾ, ਮੁੜ ਕੇ ਇਸ ਘਰ ਦੇ ਵਿੱਚ ਪੈਰ ਨਾ ਪਾਵੇ। ਇਹਦੇ ਵਾਸਤੇ ਇਸ ਘਰ ਦੇ ਬੂਹੇ ਹਮੇਸ਼ਾ ਹਮੇਸ਼ਾ ਲਈ ਬੰਦ ਨੇ।
ਸੁੱਖੀ ਸਾਂਦੀ ਐਂ ਕਿਉਂ ਬੋਲਦੇ ਹੋ ਜੀ? ਉਹ ਵੀ ਇਸ ਘਰ ਦਾ ਪੁੱਤ ਹੈ, ਜੇ ਸ਼ਹਿਰ ਚਲਿਆ ਜਾਊ ਤਾਂ ਚਲਿਆ ਜਾਣ ਦਿਓ। ਇੱਥੇ ਹੋਇਆ ਕਿ ਉੱਥੇ ਹੋਇਆ, ਰਹੂ ਤਾਂ ਪੁੱਤ ਹੀ।
ਮੈਂ ਬੇਬੇ ਨੂੰ ਫੋਨ ਲਾ ਕੇ ਪੁੱਛਦਾ ਘਰ ਦਾ ਕੀ ਹਾਲ ਹੈ।
ਦੀਪ ਦਾ ਫੋਨ ਆਈ ਜਾਂਦਾ, ਚੱਲ। ਹੈਲੋ, ਹਾਂ ਪੁੱਤ, ਠੀਕ ਹੈ ਤੂੰ?
ਹਾਂ ਮਾਂ, ਮੈਂ ਠੀਕ ਹਾਂ। ਤੂੰ ਸੁਣਾ ਕਿਵੇਂ ਹੈ? ਸਿਹਤ ਠੀਕ ਰਹਿੰਦੀ ਹੈ? ਨਾਲੇ ਬਾਪੂ ਦੀ ਦੱਸ ਕਿਵੇਂ ਹੈ ਸਿਹਤ?
ਹਾਂ ਪੁੱਤ, ਠੀਕ ਹੈ, ਤੇਰਾ ਬਾਪੂ ਜੀ ਵੀ ਠੀਕ ਹੈ, ਚੱਲੀ ਜਾਂਦਾ ਕੰਮ ਬਸ ਜਿਵੇਂ ਚਲਾਈ ਜਾਂਦੇ ਆ ਹੌਲੀ ਹੌਲੀ। ਤੂੰ ਸੁਣਾ, ਬੱਚੇ ਠੀਕ ਹੈ? ਨੂੰਹ ਰਾਣੀ ਠੀਕ ਹੈ?
ਠੀਕ ਆ ਮਾਂ।
ਪੁੱਤ, ਤੂੰ ਜਵਾਕਾਂ ਨੂੰ ਮਿਲਾ ਕੇ ਲੈ ਜਾ, ਮੈਂ ਤੇ ਤੇਰਾ ਬਾਪੂ ਜੀ ਤਾਂ ਉਦੋਂ ਹੀ ਠੀਕ ਹੋ ਜਾਂਗੇ।
ਕੋਈ ਨਾ ਮਾਂ, ਮਾਰੂ ਮੈਂ ਜਲਦੀ ਗੇੜਾ, ਹੋ ਸਕਦਾ ਐਸੇ ਐਤਵਾਰ ਹੀ ਆ ਜਾ। ਤੁਹਾਨੂੰ ਪਤਾ ਤਾਂ ਹੈਗਾ ਪ੍ਰਾਈਵੇਟ ਕੰਮ ਹੈ, ਛੁੱਟੀ ਕਿਹੜਾ ਮਿਲਦੀ ਹੈਗੀ।
ਠੀਕ ਹੈ ਪੁੱਤ, ਆ ਜੀ ਐਤਵਾਰ ਨੂੰ ਮਿਲ ਜੀ, ਰਾਜੀ ਖੁਸ਼ੀ ਰੱਖੇ ਮਾਲਕ ਸਾਰੇ ਪਰਿਵਾਰ ਨੂੰ। ਤੇਰਾ ਪਿਓ ਤਾਂ ਮੈਨੂੰ ਆਖਦਾ ਤੇਰਾ ਲਾਡਲਾ ਮੋਹ ਤੋੜ ਗਿਆ।
ਮਾਂ, ਕੀ ਕਰਾਂ, ਜੀ ਤਾਂ ਬਥੇਰਾ ਕਰਦਾ ਪਿੰਡ ਗੇੜਾ ਮਾਰ ਜਾ, ਨਾਲੇ ਬਾਪੂ ਨੂੰ ਕਹਿਣਾ ਘਰ ਦਾ ਮੋਹ ਮੇਰੇ ਅੰਦਰ ਹਜੇ ਵੀ ਵਸਦਾ ਹੈ। ਨਾਲੇ ਜਿੱਥੇ ਖੇਡਿਆ ਪਲਿਆ ਉਹ ਮਨ ਚੋਂ ਕਿਤੇ ਵਿਸਾਰ ਹੁੰਦਾ ਹੈ।
ਜਦੋਂ ਆਖਦਾ ਨਾ ਪੁੱਤ, ਉਦੋਂ ਕਾਲਜੇ ਚ ਰੁੱਗ ਜਾ ਭਰਿਆ ਜਾਂਦਾ ਹੈ। ਤੈਂ ਉਹਦੇ ਟੱਬਰ ਦੀ ਵੀ ਮੰਨਣੀ ਆ ਪੁੱਤ।
ਚੰਗਾ ਮਾਂ, ਮੈਂ ਮਾਰੂੰਗਾ ਗੇੜਾ ਜਵਾਕਾਂ ਨੂੰ ਨਾਲ ਲੈ ਕੇ, ਛੁੱਟੀ ਵਾਲੇ ਦਿਨ ਕਿਸੇ ਟਾਈਮ ਕੱਢਦਾ ਮੈਂ। ਹਾਂ, ਚੰਗਾ, ਰੱਖਦਾ ਮਾਂ, ਓਕੇ।
ਆ ਲੈ ਹਰਮਨ, ਤੇਰਾ ਬਰਥਡੇ ਗਿਫਟ। Thank you.
ਅਰੇ ਹਰਮਨ, ਇਹਦੇ ਚ ਤੇਰੀ ਮਨਪਸੰਦ ਚੀਜ਼ ਆ।
Thank you. Aunty ਨਹੀਂ ਆਏ?
ਉਹ ਬਾਅਦ ਵਿੱਚ ਆ ਰਹੇ ਨੇ।
ਠੀਕ ਹੈ।
Happy birthday, Harman.
Thank you.
Welcome.
ਲਓ ਜੀ। ਹੋਰ ਲੈ ਕੇ ਆਉਂਦਾ।
ਪਾਪਾ, ਪਾਪਾ।
ਹਾਂ ਪੁੱਤ।
ਚਾਚੂ ਨੂੰ ਤਾਂ ਫੋਨ ਕਰ ਦੋ।
ਹਾਂ, ਹੁਣੀ ਕਹਿ ਦਿੰਦੇ ਪੁੱਤ, ਕਹਿ ਦਿੰਦਾ ਮੈਂ ਹੁਣੀ।
ਕਿੰਨਾ ਟਾਈਮ ਹੋ ਗਿਆ ਜੀ, ਹਲੇ ਤੱਕ ਨਹੀਂ ਆਏ। ਫੋਨ ਫਾਨ ਹੀ ਕਰਕੇ ਦੇਖ ਲੈਂਦੇ।
ਕੋਈ ਨਹੀਂ, ਮੈਂ ਕਰਦਾ, ਟਾਈਮ ਲੱਗ ਹੀ ਜਾਂਦਾ, ਉਨੀ ਦੇਰ ਚਾਹ ਪਾਣੀ ਪਿਲਾਓ ਇਹਨਾਂ ਨੂੰ।
ਕੀ ਪਤਾ ਆਉਣਗੇ ਵੀ ਨਾ। ਚੱਕਿਆ ਫੋਨ ਤਾਂ ਨਹੀਂ?
ਫੋਨ ਤਾਂ ਚੱਕਿਆ ਨਹੀਂ ਹਜੇ। ਕੋਈ ਨਹੀਂ, ਕਿਤੇ ਕੋਈ ਡਿੱਕਾ ਲੱਗ ਗਿਆ ਹੋਣਾ।
ਮੈਨੂੰ ਨਹੀਂ ਲੱਗਦਾ ਜੀ ਆਉਣਗੇ। ਐਂ ਕਰਦੇ ਆ, ਆਪਾਂ ਕੇਕ ਕੱਟ ਹੀ ਲੈਂਦੇ ਆ।
ਦੇਖ ਲੈ, ਤੇਰੀ ਮਰਜ਼ੀ ਹੈ।
ਮੇਰੀ ਮਰਜ਼ੀ ਵੀ ਤਾਂ ਤੁਹਾਡੇ ਨਾਲ ਹੀ ਆ। ਹੁਣ ਹੋਰ ਕਿੰਨਾ ਕੁ ਟਾਈਮ ਡਿੱਕੀ ਜਾਵਾਂਗੇ?
ਇੱਕ ਵਾਰੀ ਹੋਰ ਫੋਨ ਕਰ ਲੈ।
ਜਾਂ ਕਰ ਲਓ। ਮੈਂ ਉਹਨਾਂ ਨੂੰ ਦੇਖਦੀ ਹਾਂ।
ਪਤਾ ਨਹੀਂ ਹੁੰਦਾ। ਲੈ ਵੀ ਟਿੱਡੀ, ਜਨਮ ਦਿਨ ਮੁਬਾਰਕ ਤੈਨੂੰ। ਚੱਲ। Happy birthday to you.
Happy birthday to you.
Happy birthday to you. Happy birthday to you. Happy birthday to you.
ਟਿੱਡੀ ਖੁਸ਼ ਹੈ ਹੁਣ?
ਹਾਂਜੀ।
ਓ ਵੈਰੀ ਗੁੱਡ, ਬਹੁਤ ਪਿਆਰਾ ਪੁੱਤ ਹੈ ਮੇਰਾ। Very good, very good.
Happy birthday ਬੇਟਾ।
ਮੱਥਾ ਟੇਕਦਾ ਮਾਂ।
ਦੀਪ।
ਹਾਂ।
ਜਿਉਂਦਾ ਰਹਿ ਪੁੱਤ, ਵੱਡੀਆਂ ਉਮਰਾਂ ਹੋਣ।
ਕਿਵੇਂ ਹੈ ਸਿਹਤ ਹੁਣ?
ਅੱਗੇ ਨਾਲੋਂ ਤਾਂ ਠੀਕ ਹੈ ਪੁੱਤ।
ਬਾਪੂ ਨੀ ਦੀਂਹਦਾ ਕਿਤੇ? ਗਿਆ ਹੋਇਆ ਕਿਤੇ?
ਸ਼ਹਿਰ ਗਿਆ ਪੁੱਤ ਤੇਰਾ ਬਾਪੂ ਜੀ ਤਾਂ, ਆਉਣ ਵਾਲਾ ਹੀ ਹੋਣਾ ਹੈ। ਤੇ ਤੂੰ ਇਕੱਲਾ ਹੀ ਆ ਗਿਆ, ਨਿਆਣੇ ਕਿਉਂ ਨੀ ਲਿਆਇਆ ਨਾਲ?
ਪੇਪਰ ਚੱਲਦੇ ਆ ਨਾ ਮਾਂ, ਛੁੱਟੀ ਨਹੀਂ ਕਰਨ ਦਿੰਦੇ ਇਸ ਕਰਕੇ। ਤੇ ਕੀ ਕਹਿੰਦਾ ਡਾਕਟਰ ਹੁਣ?
ਪੁੱਤ, ਪਤਾ ਨਹੀਂ ਕੀ ਕਹਿੰਦਾ ਡਾਕਟਰ ਆ। ਹਾਂ, ਉਹ ਇਨਫੈਕਸ਼ਨ ਵਧੀ ਹੋਈ ਆ।
ਅੱਛਾ, ਕਿੱਥੋਂ ਲਈ ਦਵਾਈ?
ਆ ਪਿੰਡ ਵਾਲੇ ਡਾਕਟਰ ਤੋਂ ਹੀ ਲਈ ਆ ਪੁੱਤ, ਵਿਚਾਰਾ ਰਾਤ ਬਰਾਤੇ ਵੀ ਆ ਜਾਂਦਾ ਨਾ ਪੁੱਤ, ਦਵਾਈ ਤਾਂ ਚੰਗੀ ਹੁੰਦੀ ਐ ਇਹਦੀ।
ਉਹ ਤਾਂ ਠੀਕ ਆ ਮਾਂ, ਤੂੰ ਮੇਰੇ ਨਾਲ ਚੱਲ, ਉੱਥੇ ਵੱਡੇ ਡਾਕਟਰ ਨੂੰ ਦਿਖਾ ਲਾਂਗੇ, ਨਾਲੇ ਟੈਸਟਾਂ 'ਚ ਵਧੀਆ ਪਤਾ ਲੱਗ ਜੂਗਾ।
ਚੱਲ ਤਾਂ ਵੜਾਂ ਪੁੱਤ, ਮਗਰੋਂ ਰੋਟੀ ਦਾ ਔਖਾ ਹੈ, ਹੁਣ ਮੇਰਾ ਚਿੱਤ ਠੀਕ ਹੈ।
ਦੇਖ ਲੈ ਮਾਂ, ਤੇਰੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਸੀ ਨਾਲ ਚੱਲਦੀ ਤੂੰ ਮੇਰੇ।
ਹੋਰ ਪੁੱਤ, ਨਿਆਣਿਆਂ ਨੇ ਲਾ ਲਿਆ ਜੀ? ਤੇ ਹੋਰ ਬਹੂ ਦੀ ਦੇ ਖਬਰ ਸਾਰ, ਹੁਣ ਤਾਂ ਨੀ ਕਲੇਸ਼ ਕਰਦੀ ਤੇਰੇ ਨਾਲ?
ਨਹੀਂ, ਹੁਣ ਤਾਂ ਠੀਕ ਹੈ।
ਲੈ ਪੁੱਤ ਦੀਪ, ਤੇਰਾ ਬਾਪੂ ਜੀ ਵੀ ਆ ਗਿਆ।
ਪੈਰੀਂ ਪੈਨਾ ਬਾਪੂ ਜੀ, ਠੀਕ ਹੋ ਤੁਸੀਂ ਹੁਣ? ਲੱਗਦਾ ਬਾਪੂ ਜੀ ਦਾ ਗੁੱਸਾ ਹਜੇ ਢੈਲਾ ਨਹੀਂ ਹੋਇਆ।
ਲੈ ਪੁੱਤ, ਤੇਰੇ ਸਾਹਮਣੇ ਹੀ ਹੈ। ਪੁੱਤ, ਤੇਰੇ ਪਿੱਛੇ ਬਥੇਰਾ ਦੀਪ ਦੀਪ ਕਰਦਾ ਰਹਿੰਦਾ, ਨਿਆਣਿਆਂ ਨੂੰ ਬਥੇਰਾ ਯਾਦ ਕਰਦਾ। ਪਰਸੋਂ ਤਾਂ ਰੋ ਹੀ ਪਿਆ, ਕਹਿੰਦਾ ਅੱਗੇ ਮੈਂ ਖੇਤੋਂ ਆਉਣਾ, ਟਿੱਡੀ ਜੀ ਨੇ ਭੱਜ ਕੇ ਆ ਕੇ ਮੇਰੀਆਂ ਲੱਤਾਂ ਨੂੰ ਚੰਬੜ ਜਾਣਾ, ਪਾਣੀ ਭੱਜ ਕੇ ਲਿਆਉਣਾ, ਕਹਿੰਦਾ ਸਾਰੇ ਹੀ ਮੋਹ ਤੋੜ ਗਏ। ਪੁੱਤ ਕੋਈ ਨਹੀਂ, ਹੋ ਜੂ ਕਹਾਣੀ ਲੋਟ, ਇਹਦਾ ਪਹਿਲੇ ਦਿਨੋਂ ਹੀ ਮਤਾ ਇਹ ਜਿਹਾ।
ਚੰਗਾ ਮਾਂ, ਚੱਲਦਾ ਮੈਂ। ਆ ਲਓ, ਥੋੜੇ ਜਿਹੇ ਪੈਸੇ ਰੱਖ ਲਓ, ਦਵਾਈ ਬੂਟੀ ਲੈ ਲਿਓ।
ਨਹੀਂ ਪੁੱਤ ਨਹੀਂ, ਮੈਂ ਦਵਾਈ ਲੈ ਲੂੰਗੀ।
ਉਹ ਕੋਈ ਨਾ, ਰੱਖ ਲਓ।
ਤੇਰਾ ਵੀ ਸ਼ਹਿਰ 'ਚ ਬਹੁਤ ਖਰਚਾ ਹੈ। ਰਹਿਣ ਦਿੰਦਾ ਪੁੱਤ।
ਕੋਈ ਨਾ, ਕੋਈ ਨਾ।
ਚੱਲ ਤੇਰੀ ਮਰਜ਼ੀ ਹੈ।
ਚਲਿਆ ਗਿਆ।
ਜਵਾਕ ਤਾਂ ਮਿਲਣ ਆਇਆ ਤੇ ਤੂੰ ਅੰਦਰ ਵੜ ਕੇ ਬਹਿ ਗਿਆ।
ਮੈਨੂੰ ਥੋੜੀ ਮਿਲਣ ਆਇਆ, ਤੈਨੂੰ ਮਿਲਣ ਆਇਆ ਸੀ, ਮਿਲ ਕੇ ਚਲਿਆ ਗਿਆ।
ਐਂ ਕਿਉਂ ਕਰਦੇ ਹੁੰਦੇ ਹੋ? ਜਵਾਕ ਐਡੀ ਦੂਰੋਂ ਆਇਆ, ਉਹ ਵੀ ਕੀ ਸੋਚਦਾ ਹੋਣਾ ਵੀ ਪਿਓ ਮੇਰੇ ਨੇ ਮੇਰੇ ਨਾਲ ਗੱਲ ਨਹੀਂ ਕਰੀ।
ਇਹ ਗੱਲ ਉਹਨੇ ਵੀ ਸੋਚਣੀ ਸੀ ਜਾਣ ਲੱਗਿਆ, ਪਤਾ ਨਹੀਂ ਕਿਵੇਂ ਰਹਿੰਦਾ ਹੋਣਾ, ਕਿਵੇਂ ਖਰਚੇ ਪੂਰੇ ਕਰਦਾ ਹੋਣਾ। ਮੈਂ ਬੜਾ ਜ਼ੋਰ ਲਾਇਆ, ਓਏ ਨਾ ਜਾ ਨਾ ਜਾ, ਪਰ ਮੇਰੀ ਕਿਸੇ ਨੇ ਸੁਣੀ ਨਹੀਂ। ਹੁਣ ਨਾਲੇ ਆਪ ਦੁਖੀ ਹੁੰਦਾ, ਨਾਲੇ ਸਾਨੂੰ ਕਰਦਾ।
ਹੁਣ ਇਹ ਗੱਲਾਂ ਦਾ ਕੀ ਫਾਇਦਾ, ਉਦੋਂ ਕਰਨੀਆਂ ਸੀ ਨਾ ਜਦੋਂ ਦੀਪ ਆਇਆ ਸੀ।
ਓ ਜੱਗੀ।
ਹਾਂਜੀ ਬਾਈ ਜੀ।
ਉਹ ਇੱਥੇ ਦਸਾਂ ਗੁਰਾਂ ਦਾ ਕੈਲੰਡਰ ਲਾਇਆ ਸੀ, ਉਹ ਕਿੱਥੇ ਹੈ?
ਉਹ ਬਾਈ ਜੀ, ਮੀਂਹ ਬਹੁਤ ਪਏ ਨਾ ਪਿਛਲੇ ਦਿਨਾਂ 'ਚ।
ਅੱਛਾ।
ਤੇ ਉਹਦੇ ਨਾਲ ਕੀ ਹੋਇਆ, ਸਲਾਬ ਆ ਗਈ ਤੇ ਉਹ ਖਰਾਬ ਹੋ ਗਿਆ ਸੀ ਬਾਈ ਜੀ। ਹੁਣ ਨਵਾਂ ਲਗਵਾਵਾਂਗੇ ਆਪਾਂ।
ਲਿਆ ਕੇ ਲਾਓ, ਲਿਆ ਕੇ ਲਾਓ, ਬਾਬਾ ਜੀ ਦਾ ਓਟ ਆਸਰਾ ਹੀ ਆ ਆਪਾਂ ਨੂੰ।
ਠੀਕ ਆ ਬਾਈ ਜੀ। ਹਾਂਜੀ ਬਾਈ ਜੀ, ਹਾਂਜੀ।
ਬਾਈ ਜੀ, ਕਿਵੇਂ ਬਹਿ ਗਏ?
ਓਏ ਕੀ ਦੱਸਾਂ ਯਾਰ, ਮਨ ਨਾ ਉਦਾਸ ਹੈ ਅੱਜ। ਕਿੰਨੇ ਦਿਨਾਂ ਬਾਅਦ ਖੇਤ ਆਇਆ ਨਾ। ਆ ਜਾ, ਬਹਿ ਜਾ। ਹੋਰ ਸੁਣਾ, ਕੀ ਗੱਲ, ਟਿੱਡੀ ਦੇ ਜਨਮ ਦਿਨ ਤੇ ਨਹੀਂ ਆਇਆ? ਗੁੱਸਾ ਕਰੀ ਬੈਠੀ ਆ ਉਹ, ਕਹਿੰਦੀ ਮੈਂ ਨਹੀਂ ਬੋਲਣਾ ਚਾਚੂ ਨਾਲ।
ਕੀ ਦੱਸਾਂ ਬਾਈ ਜੀ, ਇੱਕ ਤਾਂ ਉਹਨਾਂ ਦਿਨਾਂ ਵਿੱਚ ਬੇਬੇ ਬਿਮਾਰ ਸੀ, ਇੱਕ ਮਸ਼ੀਨ ਲੱਗੀ ਹੋਈ ਸੀ, ਖੜਕੇ 'ਚ ਫੋਨ ਦਾ ਪਤਾ ਹੀ ਨਹੀਂ ਲੱਗਿਆ।
ਠੀਕ ਹੈ। ਜੱਗੀ, ਆਲੂ ਤਾਂ ਚੰਗਾ ਹੋਇਆ ਲੱਗਦਾ ਐਤਕੀ। ਜੱਗੀ, ਇਹ ਦੇਖ ਲੈ, ਬਾਪੂ ਬੋਲਿਆ ਨਹੀਂ ਮੇਰੇ ਨਾਲ।